Welcome ਹੈ ਜੀ ਤੁਹਾਡਾ, ਜੀ ਆਇਆਂ ਨੂੰ, ਖੁਸ਼ਾਮਦੀਦ randhawa Paramjit YouTube channel ਤੇ ਔਰ ਮੈਂ ਪ੍ਰੋਫੈਸਰ ਰੰਧਾਵਾ, ਮੇਰੇ ਵੱਲੋਂ ਨਿੱਘਾ ਸਵਾਗਤ ਔਰ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੋਸਤੋ। ਤੁਹਾਨੂੰ ਸਾਡਾ ਚੈਨਲ ਮਹਿਜ਼ ਇੱਕ YouTube channel ਨਹੀਂ ਬਲਕਿ ਇੱਕ ਮੰਚ ਹੈ ਉਹਨਾਂ ਦੋਸਤਾਂ ਵਾਸਤੇ ਜਿਹੜੇ ਭਾਵੇਂ ਪ੍ਰੋਫੈਸ਼ਨਲ ਤਾਂ ਨਹੀਂ, ਲੇਕਿਨ ਜਿਹੜੇ ਆਪਣੀ ਆਵਾਜ਼ ਨੂੰ ਦੂਰ ਦੂਰ ਤੱਕ ਪਹੁੰਚਾਉਣਾ ਚਾਹੁੰਦੇ ਨੇ ਔਰ ਢੋਲਕੀ ਦੇ ਗੀਤ, ਜਾਗੋ ਬੋਲੀਆਂ, ਟੱਪੇ ਮਾਹੀਏ ਬੋਲੀਆਂ, ਲੰਬੀ ਹਿੱਕ ਦੇ ਗੀਤ ਗਾਉਣ ਦਾ ਸ਼ੌਕ ਰੱਖਦੇ ਨੇ। ਤੁਸੀਂ ਵੀ ਸਾਡੀ ਬੇਨਤੀ ਤੇ ਆਪਣੀ ਵੀਡੀਓ ਬਣਾ ਕੇ ਭੇਜੋ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਤੁਸੀਂ ਸਾਨੂੰ ਸ਼ਾਰਟਸ ਵੀ ਭੇਜ ਸਕਦੇ ਹੋ ਕੋਈ 50 ਸੈਕਿੰਡ ਦਾ, ਅਸੀਂ ਉਹ ਵੀ ਪਾ ਰਹੇ ਹਾਂ ਜੀ ਔਰ ਸ਼ਾਰਟਸ ਨੂੰ ਵੀ ਅੱਛਾ ਹੁੰਗਾਰਾ ਮਿਲ ਰਿਹਾ ਸਾਡੇ ਚੈਨਲ ਤੇ। ਸਾਡਾ ਨੰਬਰ ਦਿੱਤਾ ਹੋਇਆ ਜੀ 98155 35410। ਕਿਸੇ ਕਿਸਮ ਦੀ ਕੋਈ ਮੁਸ਼ਕਲ ਆਵੇ, ਪਤਾ ਨਾ ਲੱਗੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ। ਦੋਸਤੋ, ਸਾਡੇ ਚੈਨਲ ਦਾ ਦੂਸਰਾ ਮਕਸਦ, ਦੂਸਰੀ ਕੋਸ਼ਿਸ਼ ਹੈ ਕਿ ਅਸੀਂ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਪੰਜਾਬੀਆਂ ਦਾ ਮਹਾਨ ਵਿਰਸਾ ਜੋ ਵਿਆਹਾਂ ਸ਼ਾਦੀਆਂ ਦੇ ਰੂਪ ਵਿੱਚ ਮੌਜੂਦ ਹੈ, ਸੰਭਾਲਿਆ ਜਾ ਸਕੇ। ਤੁਸੀਂ ਵੀ ਇਸ ਪੱਖੋਂ ਆਪਣਾ ਯੋਗਦਾਨ ਦੇਵੋ, ਆਪਣੇ ਕਿਸੇ ਦੇ ਵਿਆਹ ਦੀ ਵੀਡੀਓ ਸਾਨੂੰ ਭੇਜੋ ਜੀ, ਅਸੀਂ ਉਸ ਨੂੰ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ ਜੀ, ਤੁਸੀਂ ਜਿਨ੍ਹਾਂ ਦਾ ਆਨੰਦ ਮਾਣ ਸਕਦੇ ਹੋ। ਦੋਸਤੋ, ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਔਰ ਖੂਬਸੂਰਤ ਆਈਡੀਆ ਲੈਣ ਵਾਸਤੇ, ਔਰ ਤੁਹਾਡੀ ਵੀਡੀਓ ਕਿਸੇ ਦੀ ਸਰਚ ਵਿੱਚ ਆਵੇਗੀ। ਇਸ ਕਰਕੇ ਮੈਂ ਤੁਹਾਨੂੰ ਵੀ ਬੇਨਤੀ ਕਰਾਂਗਾ ਕਿ ਤੁਸੀਂ ਵੀਡੀਓ ਭੇਜੋ ਜੀ ਆਪਣੀ, ਅਸੀਂ ਤੁਹਾਨੂੰ ਕਾਪੀ ਕਰਨ ਤੋਂ ਬਾਅਦ ਵਾਪਸ ਕਰ ਦਿਆਂਗੇ ਜੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤੇ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਮ ਲਿਖੋ ਔਰ ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਜਾਗੋ randhawa Paramjit, ladies sangeet randhawa Paramjit, VATNA ceremony randhawa Paramjit, ਟੱਪੇ randhawa Paramjit, ਸਿੱਠਣੀਆਂ randhawa Paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਆਨੰਦ ਮਾਣ ਸਕਦੇ ਹੋ ਜੀ। Thank you ਦੋਸਤੋ, thank you very much, bye bye.
Randhawa Paramjit YouTube channel ਦੇ ਸਾਰੇ ਵਿਊਅਰਸ ਨੂੰ ਪਰਮਜੀਤ ਕੌਰ ਪੰਮੀ ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਆਖਦੀ ਹੈ ਜੀ। ਕੀ ਹਾਲ ਚਾਲ ਆ ਦੋਸਤੋ? ਇਹ ਜੋ ਗੀਤ ਹਨ, ਮੇਰੇ ਬਚਪਨ ਦੇ ਸਾਥੀ ਹਨ ਤੇ ਮੈਂ ਇਹਨਾਂ ਨੂੰ ਗੁੰਗੁਣਾਉਂਦੀ ਰਹਿੰਦੀ ਹਾਂ ਤੇ ਜਦੋਂ ਸਮਾਂ ਮਿਲਦਾ ਹੈ ਇਸ ਨੂੰ ਵੀਡੀਓ ਦਾ ਰੂਪ ਦੇ ਕੇ ਆਪ ਜੀ ਦੇ ਰੂਬਰੂ ਹੋ ਜਾਂਦੀ ਹਾਂ। ਅੱਜ ਜੋ ਗੀਤ ਲੈ ਕੇ ਹਾਜ਼ਰ ਹੋ ਰਹੀ ਹਾਂ, ਇਹ ਵੀ ਪਤੀ ਪਤਨੀ ਦਾ ਹੀ ਗੀਤ ਹੈ, ਪਰ ਇਸ ਵਿੱਚ ਕਈ ਵਾਰੀ ਗੀਤਾਂ ਵਿੱਚ ਨੋਕ ਝੋਕ ਹੁੰਦੀ ਹੈ, ਪਰ ਇਸ ਗੀਤ ਵਿੱਚ ਇੱਕ ਪਤਨੀ ਆਪਣੇ ਪਤੀ ਦੀ ਤਾਰੀਫ ਕਰਦੀ ਹੈ, ਉਸ ਦੇ ਬਹਾਦਰੀ ਦੀ ਪ੍ਰਸ਼ੰਸਾ ਕਰਦੀ ਹੈ। ਚਲੋ ਫਿਰ ਸੁਣਦੇ ਹਾਂ ਗੀਤ।
ਅੰਬਾਂ ਦੇ ਬੂਟੇ ਸੀ ਚਾਰ, ਇੱਕ ਅੰਬ ਰੱਸ ਨੀ ਗਿਆ। ਮੇਰੀ ਜਾਨ, ਇੱਕ ਅੰਬ ਰੱਸ ਨੀ ਗਿਆ। ਰਾਖੀ ਵਾਲਾ ਸੀ ਨਾਦਾਨ, ਉੱਥੇ ਜਾ ਕੇ ਸੌਂ ਨੀ ਗਿਆ। ਮੇਰੀ ਜਾਨ, ਉੱਥੇ ਜਾ ਕੇ ਸੌਂ ਨੀ ਗਿਆ। ਤੋੜਨ ਵਾਲਾ ਸੀ ਸ਼ੈਤਾਨ, ਤੋੜ ਕੇ ਨੱਸ ਨੀ ਗਿਆ। ਮੇਰੀ ਜਾਨ, ਤੋੜ ਕੇ ਨੱਸ ਨੀ ਗਿਆ। ਫਾਡੀ ਰਹਿ ਗਏ ਸਾਰੇ ਜਵਾਨ, ਮੇਰੇ ਮਾਹੀ ਜਾ ਫੜਿਆ। ਮੇਰੀ ਜਾਨ, ਮੇਰੇ ਮਾਹੀ ਜਾ ਫੜਿਆ। ਮਨ ਹੋ ਗਿਆ ਨੀ ਬਾਗੋ ਬਾਗ, ਮੇਰੇ ਜਾਨੀ ਜਸ ਖਟਿਆ। ਮੇਰੀ ਜਾਨ, ਮੇਰੇ ਮਾਹੀ ਜਸ ਮਿਲਿਆ। ਕਣਕ ਪੱਕੀ ਨਹਿਰੋਂ ਪਾਰ, ਸਿੱਟਾ ਉਹਨੂੰ ਅਜਬ ਪਿਆ। ਮੇਰੀ ਜਾਨ, ਸਿੱਟਾ ਉਹਨੂੰ ਅਜਬ ਪਿਆ। ਵੱਢਣ ਵਾਲਾ ਜਵਾਨ ਕਿੱਥੇ ਜਾ ਕੇ ਸੌਂ ਨੀ ਰਿਹਾ। ਮੇਰੀ ਜਾਨ, ਕਿੱਥੇ ਜਾ ਕੇ ਸੌਂ ਨੀ ਰਿਹਾ। ਫਾਡੀ ਰਹਿ ਗਏ ਸਾਰੇ ਜਵਾਨ, ਮਾਹੀ ਜਾ ਫੜਿਆ ਮੇਰੀ ਜਾਨ, ਮੇਰੇ ਜਾਨੀ ਜਾ ਫੜਿਆ। ਮਨ ਹੋ ਗਿਆ ਖੁਸ਼ ਆਬਾਦ, ਮੇਰੇ ਜਾਨੀ ਜਸ ਖੱਟਿਆ, ਮੇਰੀ ਜਾਨ, ਮੇਰੇ ਮਾਹੀ ਜਸ ਮਿਲਿਆ। ਛਿੰਝ ਪਈ ਮੁਲਤਾਨ, ਹਰ ਬੰਦਾ ਰੋ ਨੀ ਰਿਹਾ, ਮੇਰੀ ਜਾਨ, ਹਰ ਬੰਦਾ ਰੋ ਨੀ ਰਿਹਾ। ਹੋਰ ਤਾਂ ਢਹਿ ਗਏ ਜਵਾਨ, ਮੇਰਾ ਜਾਨੀ ਖੜਾ ਨੀ ਰਿਹਾ, ਮੇਰੀ ਜਾਨ, ਮੇਰਾ ਜਾਨੀ ਖੜਾ ਨੀ ਰਿਹਾ। ਹੋਰਾਂ ਨੂੰ ਮਿਲੇ ਨਾ ਇਨਾਮ, ਮੇਰੇ ਮਾਹੀ ਕੋੜਾ ਮਿਲਿਆ, ਮੇਰੀ ਜਾਨ, ਮੇਰੇ ਜਾਨੀ ਕੋੜਾ ਮਿਲਿਆ। ਬਾਗੀ ਤਾਂ ਪੱਕੇ ਨੀ ਅਨਾਰ, ਦਾਣਾ ਉਹਨਾਂ ਅਜਬ ਪਿਆ, ਮੇਰੀ ਜਾਨ, ਦਾਣਾ ਉਹਨਾਂ ਅਜਬ ਪਿਆ। ਤੋੜਨ ਵਾਲਾ ਸੀ ਨਾਦਾਨ, ਕਿੱਥੇ ਜਾ ਕੇ ਬਹਿ ਨੀ ਗਿਆ, ਮੇਰੀ ਜਾਨ, ਕਿੱਥੇ ਜਾ ਕੇ ਬਹਿ ਨੀ ਗਿਆ। ਦੋ ਕੁੜੀਆਂ ਸੀ ਛੈਲ ਜਵਾਨ, ਉਹਨਾਂ ਗੱਲੀਂ ਲਾ ਨੀ ਲਿਆ ਮੇਰੀ ਜਾਨ, ਉਹਨਾਂ ਗੱਲੀਂ ਲਾ ਨੀ ਲਿਆ। ਹੋਰ ਤਾਂ ਨਾਰਾਂ ਮਰ ਮਰ ਜਾਣ, ਮੇਰਾ ਮਾਹੀ ਛੋੜ ਆਇਆ ਮੇਰੀ ਜਾਨ, ਮੇਰਾ ਮਾਹੀ ਛੋੜ ਆਇਆ। ਧੰਨਵਾਦ।